ਵਾਧਾ ਹੋਇਆ ਹੈ। ਜਾਫੀ ਚਾਰ ਮਾਰੂ ਕੇ ਗਿੱਲ ਪਿੰਡ ਹੈ ਆਹ ਧਰਤੀ ਜ਼ਿਲ੍ਹੇ ਮੋਗੇ ਦੀ ਮੇਰੇ ਮਿੱਤਰੋ। ਉੱਪਰ ਕਹਿੰਦੇ ਰਾਹ ਬੰਦ ਕਰਦੇ ਆ।
ਲਵੀ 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 ਭਰ ਕੇ ਕਹਿੰਦੇ ਕਰੋੜ ਛਾਪਿਆਂ ਨੇ ਫੌਜੀ ਵਾਂਗੂ ਬਗੜਾ। ਇੱਕ ਵਾਰੀ ਤਾੜੀ ਮਾਰੋ, ਕੀ ਖੇੜਾ ਦਾ ਬੁਲਾਰੇ ਫਿਰ। ਦੁਨੀਆ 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 ਖੁਸ਼ ਹੈ। ਉਧਰ ਸਟੇਜ ਵੀ ਕਹਿੰਦੇ ਦਿਓਲ ਵਾਲੇ ਨੇ ਸਜਾ ਦਿੱਤੀ ਹੈ।
ਦਿਓਲ ਵਾਲੇ ਦੀਆਂ ਐਲਈਡੀਆਂ ਦੂਰ ਤੱਕ ਦੱਸਣੀਆਂ ਵੀ ਅੱਜ ਭਾਗੀ ਆਇਆ ਹੋਇਆ।
ਇੱਕ ਸੁਧਾਰ ਆਇਆ ਹੋਇਆ, ਪਰ ਆਹ ਖੇਡ ਕਬੱਡੀ ਦਾ ਅਜੂਬਾ,
ਅਜੂਬਾ, ਖੇਡ ਕਬੱਡੀ ਦਾ ਅਜੂਬਾ ਜੀਵਨ ਜੱਫਾ ਖਾ ਲੈਂਦਾ ਹੈ। ਇਸ ਸਮੇਂ ਆ ਕਰਮੱਤਾ ਦਰਬੇ ਦੀ ਧਰਤੀ ਦਾ ਬੱਲੇ ਬੱਲੇ ਕਰਾ ਗਿਆ ਹੈ। ਗੱਲ ਕਦੇ ਫਾਈਨਲ ਤੋਂ ਬਾਅਦ ਫੌਜੀ ਨੇ ਕਰਨੀ ਹੈ। ਏਕਮ ਸੁਧਾਰ ਦੀਆਂ ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ।
ਵੀਰੇ, ਰਾਏ ਟਰਾਂਸਪੋਰਟ ਵਾਲੇ ਨੂੰ ਬੇਨਤੀ ਵੀ ਜੱਫਾ ਲੱਗ ਗਿਆ ਹੈ ਤੀਜੀ ਰੇਡ ਦੇ ਉੱਪਰ। ਸੁੱਖ ਰਾਏ, ਰਾਏ ਟਰਾਂਸਪੋਰਟ ਜ਼ਰੂਰ ਆਪਾਂ ਮਾਇਆ
ਦੱਸਿਆ ਗਿਆ ਮੇਰੇ ਮਿੱਤਰੋ, ਮੈਚ ਚੋਟੀ ਦਾ ਚੱਲਦਾ। ਲੱਡੂ ਦੁਕਾਨ ਵਾਲਾ ਇਸ ਸਮੇਂ ਲਵੀ ਦੇਖਿਆ ਮਾਣੂ ਕੇ ਬਾਅਦ ਤਿਆਰ ਹੈ। ਲੱਡੂ ਦੀ ਕਬੱਡੀ ਪੈ ਰਹੀ ਹੈ ਖਿਡਾਰੀਆਂ ਬਾਹਾਂ ਦੇ ਚਾਰ ਜਾਫੀਆਂ ਦੇ ਵਿੱਚੋਂ ਇਸ ਸਮੇਂ ਕੱਚ ਕੰਨੀ ਵਾਲੇ ਨੂੰ ਮਿਲਿਆ ਹੈ। ਲੱਡੂ ਕਹਿੰਦੇ ਉੱਚਾ ਲੱਭੂ ਕਿਹਦਾ ਤਗੜਾ ਸਰੀਰ ਕਿ ਤੂੰ ਫਿੱਟੂ ਸੱਤੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ। ਉਹ ਪਿਆ ਕੱਪ ਕਿਹਨੇ ਜਿੱਤਣਾ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ।
ਵਾਹਿਗੁਰੂ ਮਿਹਰ ਕਰੇ, ਸਿਰੇ ਦਾ ਮੈਚ ਚੱਲਦਾ ਹੈ। ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਜੇ ਕੋਈ ਗਲਤੀ ਹੋ ਗਈ ਮਾਫੀ ਚਾਹੁੰਦੇ ਆ। ਦੇਣਾ ਨਹੀਂ ਦੇ ਸਕਦੇ ਆਪਾਂ ਬੱਬੂ ਖੰਨੇ ਬਾਈ ਦਾ, ਜਿਹਨੇ ਬਾਂਹ ਫੜ ਕੇ ਇੱਥੇ ਤੱਕ ਪਹੁੰਚਾ ਦਿੱਤਾ ਹੈ। ਦਿਲ ਦੀ ਗਹਿਰਾਈ ਤੋਂ ਵੱਡਾ ਧੰਨਵਾਦ ਹੈ ਬੱਬੂ ਖੰਨੇ ਉਸਤਾਦ ਦਾ। ਉਹਨਾਂ ਦੇ ਫਾਦਰ ਸਾਹਿਬ ਆਏ ਨੇ।
ਬੱਬੂ ਖੰਨਾ।
ਜਸ਼ਨ ਆਲਮੀਰ ਸਾਡਾ।
ਪਰ ਇਹਦਾ ਬਾਪੂ ਕਹਿੰਦੇ ਬੱਸ ਸਟੈਂਡ ਤੇ ਮੇਰੇ ਵੀਰੋ ਪਕੌੜੇ ਬਣਾਉਂਦਾ ਸੀਗਾ। ਅੱਜ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਪਾਲਾ ਦੁਨੀਆ ਦਾ ਸਟਾਰ ਬਣ ਗਿਆ। ਇੱਕ ਪਾਸੇ ਸ਼ਿਕਾਰ ਬਾਸ਼ੀਆਂ ਪਿੰਡ। ਐਵੇਂ ਨਹੀਂ ਹੰਟਰ ਨੂੰ ਗੱਡੀ ਦੇਣੀ, ਇਹਨੂੰ ਹੰਟਰ ਕਹਿੰਦੇ ਆ। ਇਹ ਯੂਰਪ ਦੇ ਮੈਦਾਨਾਂ ਦਾ ਕਹਿੰਦੇ ਮੇਰੇ ਵੀਰੋ ਸ਼ਿਕਾਰੀ ਹੈ। ਪੰਜਾਬ ਤੋਂ ਬਾਹਰ ਇਹਦਾ ਸਿੱਕਾ ਚੱਲਦਾ, ਪੰਜਾਬ ਸਪੋਰਟਸ ਕਲੱਬ ਅੰਮ੍ਰਿਤਸਰ ਵੱਲੋਂ ਖੇਡਦਾ ਹੈ ਤੇ ਤਾਂਹੀਓ ਗੱਡੀ ਦਾ ਮਾਨ ਸਨਮਾਨ ਮੇਰੇ ਵੀਰੋ ਸੋਲਾਂ ਆ ਮਾਰਚ ਨੂੰ ਨੌਜਵਾਨ ਹੈ ਅਮਨ ਕੋਲੇਰੀਆ ਪੱਖਿਆ ਜਾਊਗਾ। ਲਓ ਭਲਵਾਨ ਦੀ ਰੇਡ, ਚਾਰ ਜੱਫੀ ਤਿਆਰ। ਘਲੋਟੀ ਪਿੰਡ ਦੀ ਕਹਿੰਦੇ ਖੇਡ ਕਬੱਡੀ ਦੀ ਦੇਣ ਬਹੁਤ ਵੱਡੀ ਹੈ। ਮਾਸਟਰ ਭੁਪਿੰਦਰ ਸਿੰਘ ਜੀ ਘਲੋਟੀ ਦੀ ਗੱਲ ਹੋਵੇ, ਸੁੱਖ ਭੰਦੇਰ ਉਹਨਾਂ ਦੀ ਗੱਲ, ਹੈਪੀ ਹੋਣੀ ਸਾਡੇ ਵੀਰ ਨੇ, ਸਾਰਿਆਂ ਦਾ ਸਤਿਕਾਰ ਵੱਡਾ ਹੈ। ਸੰਤ ਈਸ਼ਰ ਸਿੰਘ ਕਬੱਡੀ ਕਲੱਬ ਰਾਣਾ ਸਾਹਿਬ ਦੀ ਟੀਮ ਦਾ ਕਹਿੰਦੇ ਹੈੱਡ ਆਫਿਸ ਉਹ ਘਲੋਟੀ। ਆਓ ਮੇਰੇ ਮਿੱਤਰੋ, ਮਨਵੀਰ ਸਾਹਿਬ, ਮੇਲਾ ਸਿਰੇ ਦਾ ਹੋ ਗਿਆ ਹੈ। ਬਾਬਾ ਜੀ ਨੇ ਮਿਹਰ ਕੀਤੀ ਹੈ। ਆਹ ਬੁਰਜਾ ਵੇਖ ਖੇਡ ਮੈਦਾਨ ਦੇ ਵਿੱਚ ਇਹ ਉੱਚਾ ਲੰਮਾ ਕੱਦ, ਬੜੀ ਜਾਨ ਹੈ ਭਰੀ। ਰਾਏਕੋਟ ਕੋਲ ਦਾ ਪਿੰਡ ਬੁਰਜ ਹਰੀ, ਇਹ ਬੁਰਜ ਹਰੀ ਵਾਲਾ ਗੁਰਪ੍ਰੀਤ ਆਓ ਜੱਫਾ ਖਾ ਬੈਠਾ ਹੈ। ਇਸ ਵੇਲੇ ਪੁਆਇੰਟ ਰਵੀ ਬੁਰਜ ਇੱਟਾਂ ਵਾਲਾ ਰਾਏਕੋਟ ਦੇ ਇਲਾਕੇ ਦਾ ਕਹਿੰਦੇ ਨਜ਼ਰ
ਕਬੱਡੀ ਪੈ ਰਹੀ ਹੈ।
ਕਬੱਡੀ ਪਾ ਰਿਹਾ। ਉਧਰ ਕਹਿੰਦੇ ਵਿਕਾਸ ਮਕਲੌਦੇ ਵਾਲਾ ਜੋਗੀ ਦਾ ਗ੍ਰਾਈਂਡ ਟਰਾਈ ਕਰਦਾ ਹੈ। ਗੁੱਟਾ ਛਾਪਾ ਜੀ ਪੁੱਜੇ ਹੋਏ ਹੈ, ਕਬੱਡੀ ਦੇ ਵੱਡੇ ਪ੍ਰਮੋਟਰਾਂ ਦੇ ਵਿੱਚ ਨਾਂ।
ਹੁਣ ਯੋਧਾ ਹੋਣਾ ਦੇ ਨਾਲ ਤਿਆਰ ਹੈ। ਆਓ ਸਾਹਮਣੇ ਜੱਟ ਦਾ ਵੀਰ ਹੈ, ਆਹ ਬੁਰਜ ਵਾਲਾ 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 ਹੈ।
ਆਹ ਬੁਰਜ ਵਾਲਾ, ਸ਼ੌਕ ਦਾ ਕੋਈ ਮੁੱਲ ਨਹੀਂ ਹੈ। ਇਹ ਜਿੱਥੇ ਕਿਤੇ ਨੌਜਵਾਨ ਡਿਊਟੀ ਕਰਦਾ ਹੈ, ਗੁਰਪ੍ਰੀਤ ਪ੍ਰਾਉ ਤੇਰੇ ਦੇ ਨੌਜਵਾਨ ਬੁਰਜ ਵਾਲਿਆ ਹੈ। ਵਾਕਈ ਸ਼ੌਕ ਦਾ ਕੋਈ ਮੁੱਲ ਨਹੀਂ। ਜਿੱਥੇ ਬੁਰਜ ਵਾਲਾ ਕੰਮ ਕਰਦਾ ਹੈ, ਜਿਹੜੀ ਕੰਪਨੀ ਦੇ ਵਿੱਚ, ਜਿਹੜੀ ਫੈਕਟਰੀ ਦੇ ਵਿੱਚ, ਇਹਨੂੰ ਇੱਕ ਘੰਟੇ ਦੇ ਬਿਆਸੀ ਤਿਰਾਸੀ ਡਾਲਰ ਮਿਲਦੇ ਆ। ਇੱਕ ਘੰਟੇ ਦੇ ਇਹਨੂੰ ਬਿਆਸੀ ਤਿਰਾਸੀ ਡਾਲਰ ਮਿਲਦੇ ਆ। ਇਹ ਸ਼ੌਕ ਦਾ ਕੋਈ ਮੁੱਲ ਨਹੀਂ। ਆਹ ਰੁਪਿੰਦਰਾ ਮਾਨਕੀ ਵਾਲਾ ਵੱਡਿਆ
ਹਾਂ
ਕੈਨੇਡਾ ਤੋਂ ਪੁੱਜਿਆ ਹੋਇਆ ਹੈ। ਇਹ ਖੇਡ ਕਬੱਡੀ ਨੂੰ ਪਿਆਰ ਕਰਦੇ ਹੈ। ਇਹ ਐਨ ਆਰ I ਵੀਰਾਂ ਕਰਕੇ ਖੇਡ ਕਬੱਡੀ ਲੱਖਾਂ ਕਰੋੜਾਂ ਦੀ ਹੋ ਗਈ ਹੈ। ਇਹ ਜਿਉਂਦੇ ਵਸਦੇ ਰਹਿਣ ਸਾਡੀ ਖੇਡ ਕਬੱਡੀ ਦੇ ਐਨ ਆਰ I ਵੀਰਾਂ ਦਾ। ਪਰ ਉਧਰ ਕਹਿੰਦੇ ਪਹਿਲੀ ਰੇਡ ਮਾਣੂ ਤੇ ਖੇਡ ਵਾਲਾ ਜੀਵਨ ਜੇ ਭੱਜ ਗਿਆ
ਸੁੱਖ ਰਾਏ ਕਹਿੰਦਾ
ਤਾੜੀਆਂ ਪਾਈਦੀਆਂ ਨੇ। ਆਹ ਬੰਦਾ ਦੇਖੋ, ਵੇਰ ਵੇਰ ਕੇ ਰੇਡਾਂ ਪਾ ਰਿਹਾ ਹੈ। ਚਾਰ ਜਾਫੀ ਹੈ, ਇੱਕ ਕਨੀ ਦੇ ਪ੍ਰਸੱਤੀ ਦੜਦੇ ਵਾਲਾ, ਨਾਲ ਗੁਰਧਿਆਨ ਸਿੰਘ, ਨਾਲ ਗੁਰਮੱਤਾ, ਦੂਜੀ ਕਨੀ ਦੇ ਉੱਪਰ ਵਿਕਾਸ ਦਾ ਹਰਿਆਣੇ ਵਿੱਚ ਮਕਲੌਦਾ ਪਿੰਡ ਹੈ। ਆਹ ਦੜਬੇ ਦੀ ਜਾਫ ਲੈਣ ਚਾਰ ਜਾਫੀਆਂ ਦੇ ਜੀਵਨ ਦੀ ਰੇਡ, ਪਰ ਕੀ ਸਾਰਾ ਕਾਸ਼ ਢੇਰੀਆਂ ਦਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ। ਮਿੱਠੂ ਲਲਹੇੜੀਏ ਦੀ, ਬੱਬੂ ਖੰਨੇ ਦੀ, ਮਨਵੀਰ ਮੰਗਟ ਉਹਨਾਂ ਨੂੰ ਮੁਬਾਰਕਬਾਦ ਭੇਜਦੇ ਆਈ ਦੇ ਕਬੱਡੀ ਕੱਪ ਦੀ ਵੀ।
ਕੁੜੀਆਂ ਦਾ ਹੀ ਮੈਚ ਹੈ। ਗੋਪੀ ਆ ਗਿਆ, ਗੋਪੀ ਆ ਗਿਆ।
ਚੰਗੀ ਹੈ ਬਾਜੀ ਦਾ। ਇਧਰ ਕੋਟ ਗੰਗੂ ਰਾਏ ਵਾਲੇ ਆ ਗਏ ਐ। ਸਤਿਕਾਰ ਆ ਮਿੰਟੂ ਫੌਜੀ ਉਹਨਾਂ ਦਾ, ਸਾਰੇ ਭਰਾਵਾਂ ਦਾ। ਇਹਨਾਂ ਨੇ ਬਹੁਤ ਸਾਨੂੰ ਮਾਣ ਬਖਸ਼ਿਆ। ਕੋਟ ਗੰਗੂ ਰਾਏ ਦੇ ਮੇਲੇ ਦਾ ਵੀ ਅਸੀਂ ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਪ੍ਰਧਾਨ ਗੁਰਜੀਤ ਜੀ ਉਹਨਾਂ ਦਾ, ਮਿੰਟੂ ਫੌਜੀ ਉਹਨਾਂ ਦਾ, ਅਸ਼ੋਕ ਕੁਮਾਰ ਜੀ ਉਹਨਾਂ ਦਾ, ਯੂ ਐਸ ਏ ਦਾ ਬਹੁਤ ਬਹੁਤ ਧੰਨਵਾਦ। ਫੌਜੀਆਂ ਚਿੱਟੇ ਬਹੁਤ ਆ ਗਏ ਹੈ, ਪਰ ਅਜੇ ਵੀ ਫਿੱਟ ਹੈ। ਸਤਿਕਾਰ ਆ ਤੁਹਾਡੇ ਸਾਰੇ ਨਗਰ ਦਾ। ਆਓ ਮੇਰੇ ਵੀਰੋ, ਇਸ ਲਈ ਖੇਡ ਮੈਦਾਨ ਵਿੱਚ ਬਾਬਾ ਲਾਲ ਭਾਗ ਦੀ ਧਰਤੀ ਤੋਂ ਮੇਰੇ ਵੀਰੋ ਕੋਟ ਗੰਗੂ ਰਾਏ ਦਾ ਮੇਲਾ। ਵੱਡੇ ਸਤਿਕਾਰ ਪੂਰੇ ਕੀਤੇ ਵੀਰਾਂ ਨੇ। ਇੱਕੀ ਹਜ਼ਾਰ, ਇੱਕੀ ਹਜ਼ਾਰ, ਇੱਕੀ ਹਜ਼ਾਰ, ਇੱਕੀ ਹਜ਼ਾਰ ਦਾ ਜੱਫਾ। ਗੁੱਡੀ ਨੂੰ ਹੱਥ ਪਾਊ ਕਿ ਨਹੀਂ? ਗੱਲ ਸਮੇਂ ਦੀ ਗੱਲ ਨਹੀਂ ਗਏ, ਕਿਹੜੇ ਪਾਸੇ ਚਲੇ ਗਏ? ਮੇਰਾ ਖਿਆਲ ਹੈ ਵੀ ਇੱਥੇ ਕਿਤੇ ਹੋਣਗੇ। ਸੋ ਜਲਦੀ ਦੇ ਨਾਲ ਹੀ ਸੈਕਿੰਡ ਸੈਮੀ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪੁੱਜਣ ਸੈਕੰਡ ਸੈਮੀਫਾਈਨਲ ਦੀਆਂ ਟੀਮਾਂ। ਉਧਰ ਸਰਪੰਚ ਕੁਲਦੀਪ ਸਿੰਘ ਜੀ, ਉਹਨਾਂ ਦੇ ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਮੇਰੇ ਮਿੱਤਰੋ। ਇਸ ਵੇਲੇ ਪਾਲਾ, ਘਲੂਟੀ ਵਾਲਾ ਪਾਲਾ।
ਕਬੱਡੀ ਪੈ ਰਹੀ ਹੈ। ਆਓ ਪੱਟਾਂ ਦੇ ਉੱਤੇ ਥਾਪੀਆਂ ਲੱਗਦੇ ਆ। ਅਰੇ ਰਾਮਪੁਰ ਦੀ ਧਰਤੀ ਹੈ ਮੇਰੇ ਮਿੱਤਰੋ। ਆਓ ਚੋਟੀ ਚੋਟੀ ਦੇ, ਆਓ ਚੋਟੀ ਚੋਟੀ ਦੇ, ਆਓ ਚੋਟੀ ਦੇ ਮੇਰੇ ਵਿੱਚ ਟੱਕਰ ਗਏ ਮੇਰੇ ਮਿੱਤਰੋ। ਦੁਨੀਆ 'ਚ ਰਾਮਪੁਰ ਰਾਮਪੁਰ ਹੋਈ ਪਈ ਹੈ। ਆਓ ਖੜਦੇ ਨੇ ਚਾਰ, ਇੱਕ ਨੇ ਟਰਾਈ ਕੀਤੀ ਹੈ। ਨੰਬਰ ਕਿਹੜੇ ਰੇਡਰ ਦੇ ਹਿੱਸੇ ਹੋਈ। ਅਗਲੀ ਕਬੱਡੀ ਸਿੱਧੂਆ ਪਾਉਂਦੀ ਹੈ। ਇੱਕ ਆ ਮੁੰਡੇ ਵਿੱਚ ਹੋਰ ਹੀ ਕੁਝ ਕਹੀ ਜਾਂਦੇ ਆ। ਚਲੋ ਧੰਨਵਾਦ ਸਾਰਿਆਂ ਦਾ। ਆਓ ਚਾਰੇ ਪਿਆਰੇ ਪਿਆਰ ਨੇ। ਉਹ ਪੱਟਾਂ ਦੇ ਥਾਪੀਆਂ ਲੱਗਦੀਆਂ। ਉਹ ਬੱਕਾ ਛਾਪਰ ਦੀ ਧਰਤੀ ਦਾ ਅੱਜ ਰਾਮਪੁਰ ਦੀ ਕਹਿੰਦੇ ਪੱਟੀ ਦਾ ਵਸਾਦ। ਆਓ ਤਿੰਨ ਸੌ ਪੈਂਹਠ ਚੱਲਦੀ ਆ, ਉਹ ਪਿਆਰੇ ਲੱਗਦੀ ਚੱਲਦੀ ਆ ਰੁਪਿੰਦਰਾ ਮੇਲਾ।
ਸਮਾਂ ਦਾ ਨਾਲ ਖੰਨੇ ਵਾਲਾ ਬੱਬੂ ਹੋਊਗਾ। ਸਤਿਕਾਰ ਸਾਰੇ ਭਰਾਵਾਂ ਦਾ। ਖੰਨੇ ਵਾਲਾ ਬੱਬੂ ਕਹਿੰਦੇ ਬੈਠਾ ਵਿੱਚ ਟੋਰਾਂਟੋ ਦੇ, ਬੜੀ ਫਿਕਰ ਕਰਦਾ ਹੈ। ਮਨਵੀਰ ਦੇ ਨਾਲ ਬੜਾ ਪਿਆਰ। ਆਓ ਸਾਹਮਣੇ, ਆਓ ਸਾਹਮਣੇ, ਪੰਜ ਹਜ਼ਾਰ ਦਾ ਜੱਫਾ। ਇੱਕ ਪਾਸੇ ਮੈਨੂੰ ਅੜੇਵੇ ਵਾਲਾ ਨਹੀਂ, ਮੈਨੂੰ ਮਤਲੌਟੇ ਵਾਲਾ ਲੱਗਦਾ ਹੈ। ਇਹ ਵਿਕਾਸ ਹੈ, ਇਹ ਮਤਲੌਟੇ ਵਾਲਾ ਵਿਕਾਸ ਹੈ ਬਈ ਰਾਮਪੁਰ ਵਾਲਿਓ। ਸਮਾਂ ਦਾ ਨਾਲ ਖੰਨੇ ਵਾਲਾ ਬੱਬੂ ਹੋਊਗਾ। ਸਤਿਕਾਰ ਸਾਰੇ ਭਰਾਵਾਂ ਦਾ। ਖੰਨੇ ਵਾਲਾ ਬੱਬੂ ਕਹਿੰਦੇ ਬੈਠਾ ਵਿੱਚ ਟੋਰਾਂਟੋ ਦੇ, ਬੜੀ ਫਿਕਰ ਕਰਦਾ ਹੈ। ਮਨਵੀਰ ਦੇ ਨਾਲ ਬੜਾ ਪਿਆਰ। ਆਓ ਸਾਹਮਣੇ, ਆਓ ਸਾਹਮਣੇ, ਪੰਜ ਹਜ਼ਾਰ ਦਾ ਜੱਫਾ। ਇੱਕ ਪਾਸੇ ਮੈਨੂੰ ਅੜੇਵੇ ਵਾਲਾ ਨਹੀਂ, ਮੈਨੂੰ ਮਤਲੌਟੇ ਵਾਲਾ ਲੱਗਦਾ ਹੈ। ਇਹ ਵਿਕਾਸ ਹੈ, ਇਹ ਮਤਲੌਟੇ ਵਾਲਾ ਵਿਕਾਸ ਹੈ ਬਈ ਰਾਮਪੁਰ ਵਾਲਿਓ। ਵਿੱਕਾ ਤਲਵੰਡੀ ਚੌਧਰੀ ਵਾਲਾ ਬਹੁਤ ਤਗੜਾ ਖੇਡਿਆ ਆ ਨੌਜਵਾਨ ਦਾ ਸਰਨਾਮੀ ਹੈ। ਕਰਦੇ ਗੱਲ ਇਸ ਨੌਜਵਾਨ।
ਆਓ ਸਾਹਮਣੇ ਕਹਿੰਦੇ ਫਿੱਕੇ ਦੀ ਕਬੱਡੀ ਪੈ ਰਹੀ ਹੈ। ਅੱਜ ਦੇ ਮੇਲੇ ਦੇ ਕਹਿੰਦੇ ਖੰਨੇ ਵਾਲੇ ਵੀ ਆਏ ਹੋਏ ਆ। ਮੇਰੀ ਦੀਪ ਧੰਨਵਾਦ ਹੈ ਨੌਜਵਾਨਾਂ ਦਾ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਬੜੋ ਨਵਾਵਾਂ ਨੇ। ਉਹ ਮੁੰਡਾ ਸ਼ੇਰ ਵਾਲੇ ਵੀ ਆਏ ਹੋਏ ਆ। ਬੱਬੂ ਬੈਠਾ ਕੈਨੇਡਾ ਦੇ ਵਿੱਚ ਬੜਾ ਕਹਿੰਦੇ। ਆਓ ਖਿੜਦੇ ਦੇ ਗੁਰਵੱਤੇ ਵਰਗੇ, ਇਹ ਪੱਟੇ ਵਾਲੇ ਨੇ। ਆਓ ਖਿੜਦੇ ਦੇ ਕਿਹੜੇ ਪ੍ਰਭ ਵਰਗੇ, ਖਿੜਦੇ ਦਾ ਲੋਕਰ ਦੁਨੀਆ ਤੇ ਚੜ੍ਹਦਾ ਲੱਗਾ ਹੋਈ ਹੈ। ਆਹ ਕਹਿੰਦੇ ਪ੍ਰਵੀਨ ਹੈ, ਇਹਦਾ ਪੋਪਰ ਪਿੰਡਾਂ ਮੇਰੇ ਮਿੱਤਰੋ। ਕੁਝ ਟਾਈਮ ਦੇ ਵਿੱਚ ਕਹਿੰਦੇ ਬਾਕੀ ਵੀ ਭੁੱਜ ਜਾਣਾ, ਇੱਕ ਨੂੰ ਸੁਧਾਰਨੇ ਵੀ ਆ ਜਾਣਾ ਕਿ ਖੱਬੀ ਖਾਣ ਜੋ ਹੋਵੇ ਕਿੱਥੇ ਬੜੀ ਬੜੀ ਟਿੱਡ ਹੱਥ ਕਰੇ ਪਾਣੀ ਬਰੀਕ ਗੁੱਟਾਂ ਨੂੰ ਲਾਹਨਤ ਜਰੇਪੇ ਦੀ ਜੇ ਪੈ ਜੇ।
ਲਈ ਕਬੱਡੀ ਪਾਉਣ ਦੇ ਲਈ ਤਿਆਰ ਹੈ ਕਮਲ ਕੈਨੇਡਾ, ਅਮਨ ਕੈਨੇਡਾ, ਪਾਮਾ ਯੂ ਐਸ ਏ ਵਾਲਾ ਵੀ ਸਾਡਾ ਕਹਿੰਦਾ ਹੈ ਵੀ ਕੋਈ ਵੀ ਖਿਡਾਰੀ ਦਾ ਜੱਫਾ ਲਾਉਂਦੀ ਹੈ
ਇੱਕ ਹਜ਼ਾਰ ਦੇ ਮਾਣ ਦਿੱਤੇ ਜਾਣੇ ਆ। ਅੱਜ ਰਾਮਪੁਰ ਦਾ ਖੇਡ ਮੇਲਾ ਔਰ ਚਾਰ ਚਫੇਰਾ ਭਰਿਆ ਹੋਇਆ ਹੈ। ਬਾਕੀ ਨੇ ਗੱਲ ਕਰਨੀ ਏਕਮ ਸੁਧਾਰ ਦੇ।
ਸਿਆਲਾ ਪਿੰਡ ਹੋਵੇਗਾ ਸਮਰਾਲੇ ਦੇ ਲਾਗੇ ਕਰਕੇ। ਮਹਾਰਾਣਾ ਪ੍ਰਤਾਪ ਸਪੋਰਟਸ ਸੁਸਾਇਟੀ ਦੇ ਵੱਲੋਂ ਵੱਡਾ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ ਹੈ, ਜਿੱਥੇ ਪਹਿਲੇ ਦਿਨ ਵਜ਼ਨੀ ਮੁਕਾਬਲੇ ਤੇ ਦੂਜੇ ਦਿਨ ਕਹਿੰਦੇ ਕਬੱਡੀ ਸੱਤਰ ਕਿਲੋ ਤੇ ਇੱਕ ਪਿੰਡ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ, ਜਿਹਦਾ ਪਹਿਲਾ ਪ੍ਰਾਈਜ਼ ਇੱਕ ਲੱਖ ਹੋਵੇਗਾ, ਸੈਕਿੰਡ
ਪਾਸੇ ਟੀਟੂ ਕੋਟਰੇ ਵਾਲੀ ਆਈ ਹੋਈ ਹੈ। ਨਾਮ ਵੱਡਾ ਖੇਡ ਕਬੱਡੀ ਦੇ ਵਿੱਚ, ਜਿੱਦਾਂ ਪ੍ਰਸਿੱਧ ਖਿਡਾਰੀ ਖੇਡ ਕਬੱਡੀ ਦਾ ਵੱਡਾ ਮਾਲਾ ਜੱਗਾ ਚਿੱਟੀ ਵਾਲਾ ਮਸ਼ਹੂਰ ਹੈ, ਉਹਦਾ ਆਹ ਖਿਡਾਰਨ ਖੇਡ ਕਬੱਡੀ ਦੇ ਵਿੱਚ ਮਸ਼ਹੂਰ ਹੈ। ਇਹ ਟੀਟੂ ਕੋਟਰੇ ਵਾਲੀ, ਇਹਨੂੰ ਸਕੂਟਰੀ ਮਾਨ ਸਨਮਾਨ ਦੇ ਵਿੱਚ ਮਿਲੀ ਹੈ, ਪਰ ਸਾਹਮਣੇ ਟੱਕਰ ਸਿਰੇ ਦੀ ਖੇਡ ਮੈਦਾਨ ਦੇ ਵਿੱਚ ਟੀਟੂ ਕੋਟਰੇ ਵਾਲੀ ਦਾ ਤਗੜਾ ਜੱਫਾ।
ਜ਼ਰੂਰ ਸੰਪਰਕ ਬਣਾਵੇਗਾ ਕਾਲਾ ਵੀਰ ਸਾਡਾ।
ਔਰ ਸਟੇਜ ਤੋਂ ਖੱਬੇ ਹੱਥ ਟੀਮ ਅੰਮ੍ਰਿਤਸਰ ਸਾਹਿਬ ਦੀ ਆਈ ਹੈ। ਲਓ ਸਾਹਮਣੇ ਖਿਡਾਰਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਤਿਆਰ ਹੈ ਤੇ ਦੂਜੇ ਪਾਸੇ ਗੁਰਦਾਸਪੁਰ ਵਾਸੀ ਖਿਡਾਰਨ ਇਸ ਵੇਲੇ ਜੱਫਾ ਲਾਉਣ ਦਾ ਯਤਨ ਕਰਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਦੋਵਾਂ ਖਿਡਾਰਨਾਂ ਦੇ ਦਰਮਿਆਨ। ਇਸ ਵੇਲੇ ਜਾਫੀ ਜੱਫਾ ਲਾਉਂਦੀ ਹੈ ਜਾਂ ਧਾਵੀ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦੀ ਹੈ ਤੇ ਚੋਟੀ ਦਾ ਨੰਬਰ ਗੁਰਦਾਸਪੁਰ ਲੋਹੇ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ। ਇਸ ਵੇਲੇ ਕਬੱਡੀ ਪਾਉਣ ਦੇ ਲਈ ਤਿਆਰ ਹੈ ਕਮਲ ਕੈਨੇਡਾ, ਅਮਨ ਕੈਨੇਡਾ, ਪਾਪਾ ਯੂ ਐਸ ਏ ਵਾਲਾ ਵੀ ਸਾਡਾ ਕਹਿੰਦਾ ਹੈ ਵੀ ਕੋਈ ਵੀ ਖਿਡਾਰੀ ਨੇ ਜੱਫਾ ਲਾਉਂਦੀ ਹੈ, ਇੱਕ ਹਜ਼ਾਰ ਦੇ ਮਾਣ ਦਿੱਤੇ ਜਾਣੇ ਆ। ਅੱਜ ਰਾਮਪੁਰ ਦਾ ਖੇਡ ਮੇਲਾ ਔਰ ਚਾਰ ਚਫੇਰਾ ਭਰਿਆ ਹੋਇਆ ਹੈ। ਬਾਕੀ ਨੇ ਗੱਲ ਕਰਨੀ ਏਕਮ ਸੁਧਾਰ ਦੇ।